Tiwana Radio ਦੇ ਸਤਿਕਾਰਯੋਗ ਸਰੋਤਿਓ, ਜਿਸ ਤਰ੍ਹਾਂ ਆਪਾਂ ਕੱਲ੍ਹ ਵੀ ਪੰਜਾਬ ਦੇ ਵਿੱਚ ਉਹ ਜਿਹੜੀ ਰਾਜ ਜਲਚਰ ਜੀਵ ਹੈ ਬੁੱਲਣ ਦੇ ਬਾਰੇ ਗੱਲਬਾਤ ਕੀਤੀ ਸੀਗੀ ਕਿ ਵੱਡੇ ਪੱਧਰ 'ਤੇ ਪੰਜਾਬ ਦੀਆਂ ਨਦੀਆਂ ਪੱਤਣਾਂ ਤੋਂ, ਹਰੀਕੇ ਪੱਤਣ ਤੋਂ ਜਾਂ ਜਿਹੜੀ ਇੰਡਸ ਰਿਵਰ ਦੇ ਵਿੱਚ ਇਹ ਮੱਛੀਆਂ ਪਾਈਆਂ ਜਾਂਦੀਆਂ ਨੇ, ਉਹਨਾਂ ਦਾ ਵੱਡੇ ਪੱਧਰ 'ਤੇ ਸ਼ਿਕਾਰ ਹੁੰਦਾ। ਪੌਂਡ ਦੀ ਮੱਛੀ ਜਿਹੜੀ ਹੈ ਉਸ ਦੀ ਬਜਾਏ ਅਸੀਂ ਸੋਚਦੇ ਹਾਂ ਕਿ ਸ਼ਾਇਦ ਨਦੀਆਂ ਦੇ ਪਾਣੀਆਂ ਦੀ ਮੱਛੀ ਜ਼ਿਆਦਾ ਬਿਹਤਰ ਹੈ। ਅਤੇ ਇਸ ਸਿਲਸਿਲੇ ਵਿੱਚ ਇੱਕ ਜਿਹੜੀ ਦੇਸ਼ ਦੇ ਵਿੱਚ ਪਹਿਲੀ ਵਾਰੀ ਜਲ ਪ੍ਰਦੂਸ਼ਣ ਦੀ ਜਾਂਚ ਕੀਤੇ ਜਾਣ ਤੋਂ ਬਾਅਦ ਪੰਜਾਬ ਯੂਨੀਵਰਸਿਟੀ ਦੇ ਖੋਜੀਆਂ ਨੇ ਇਹ ਰਿਪੋਰਟ ਨਸ਼ਰ ਕੀਤੀ ਹੈ। ਉਹਨਾਂ ਨੇ ਮੱਛੀਆਂ ਦੇ ਕੰਨਾਂ 'ਤੇ ਸਟੱਡੀ ਕੀਤੀ ਹੈ, ਜਿਸ ਤੋਂ ਪਤਾ ਲੱਗਿਆ ਕਿ ਇਹਨਾਂ ਪੰਜਾਬ ਅਤੇ ਹਿਮਾਚਲ ਦੀਆਂ ਨਦੀਆਂ ਦੇ ਪਾਣੀਆਂ 'ਚ ਜਿਹੜੀ ਮੱਛੀ ਮਿਲਦੀ ਹੈ, ਉਸ ਮੱਛੀ ਦੇ ਵਿੱਚ ਯੂਰੇਨੀਅਮ ਅਤੇ ਸਿੱਕਾ ਹੋਣ ਕਰਕੇ ਇਹ ਖਾਣ ਵਾਲੇ ਦੀ ਕਿਡਨੀ ਅਤੇ ਅੰਤੜੀਆਂ ਦੇ ਵਾਸਤੇ ਖਤਰਨਾਕ ਹੋ ਜਾਂਦੇ ਆ। ਇਸ ਸੰਬੰਧੀ ਜਿਹੜਾ ਅੰਜਲੀ ਰਾਣਾ ਹੈ ਖੋਜੀ, ਉਸ ਨੇ ਖੋਜ ਕੀਤੀ ਹੈ। ਪੰਜਾਬ ਯੂਨੀਵਰਸਿਟੀ ਦੇ ਜ਼ੂਲੋਜੀ ਡਿਪਾਰਟਮੈਂਟ ਦੇ ਡਾਕਟਰ ਰਵਨੀਤ ਕੌਰ ਦੀ ਗਾਈਡੈਂਸ ਦੇ ਵਿੱਚ ਬਗਾਨਾ ਡੈਰਮ, ਸਪੇਟਰਾ ਸੰਥਾਲਾ ਅਤੇ ਸਿੰਪਰਿਨ ਸਕਾਰਪੀਓ ਕਿਸਮ ਦੀਆਂ ਇਹ ਮੱਛੀਆਂ 'ਤੇ ਸਟੱਡੀ ਕੀਤੀ ਗਈ ਹੈ, ਜਿਸ ਅਨੁਸਾਰ ਪਾਣੀ ਦੇ ਵਿੱਚ ਪਾਏ ਗਏ ਇਹਨਾਂ ਤੱਤਾਂ ਦੇ ਵਿੱਚ ਕਾਕਟੇਲ ਬਣਾ ਕੇ ਜਾਂਚ ਕਰਨ 'ਤੇ ਇਹ ਗੱਲ ਸਾਹਮਣੇ ਆਈ ਹੈ ਕਿ ਇਹਨਾਂ ਦੇ ਵਿੱਚ ਭਾਰੀ ਤੱਤ ਕੈਲਸ਼ੀਅਮ ਦੀ ਜਗ੍ਹਾ ਲੈਂਦੇ ਨੇ। ਹਾਲਾਂਕਿ ਕੈਲਸ਼ੀਅਮ ਘੱਟ ਹੈ, ਇਸ ਦਾ ਮਤਲਬ ਪਾਣੀ ਪ੍ਰਦੂਸ਼ਿਤ ਹੈ। ਸਤਲੁਜ ਦੇ ਵਿੱਚ ਪ੍ਰਦੂਸ਼ਣ ਦਾ ਵੱਡਾ ਕਾਰਨ ਜਿਹੜਾ ਬੁੱਢਾ ਨਾਲਾ ਆ, ਕਿਉਂਕਿ ਇੱਥੋਂ ਦਾ ਤਾਂ ਪਾਣੀ ਪੀਣ ਯੋਗ ਤਾਂ ਕੀ ਨਹਾਉਣ ਯੋਗ ਜਾਂ ਖੇਤਾਂ ਨੂੰ ਲਾਉਣ ਯੋਗ ਵੀ ਨਹੀਂ ਹੈ। ਸਤਪਾਲ ਗੁਸਾਈ ਉਦੋਂ ਸਪੀਕਰ ਹੁੰਦੇ ਸੀ। ਲੁਧਿਆਣੇ ਦੇ ਇੱਕ ਜਨਤਕ ਸਮਾਗਮ ਦੇ ਵਿੱਚ ਬਾਦਲ ਸਾਹਿਬ ਪਹਿਲੀ ਵਾਰੀ ਗੁੱਸੇ 'ਚ ਵੇਖੇ ਗਏ ਸੀ ਕਿ ਗੁਸਾਈ ਸਾਹਿਬ ਇੱਥੋਂ ਕਹਿੰਦੇ ਪਾਣੀ ਦੀ ਇੱਕ ਕੌਲੀ ਪੀ ਕੇ ਦਿਖਾ ਦਿਓ, ਮੈਂ ਜੋ ਕਹੋਗੇ ਉਹ ਮੰਨ ਲਾਂਗਾ। ਮਤਲਬ ਉਹ ਬੁੱਢੇ ਨਾਲੇ ਦਾ ਲੁਧਿਆਣੇ ਦਾ ਜਿਹੜਾ ਪਾਣੀ ਹੈ ਨਾ, ਉਹਨੇ ਪੰਜਾਬ ਦੀ ਜਵਾਨੀ ਨੂੰ ਵੀ ਬੁੱਢਾ ਕਰ ਦਿੱਤਾ। ਜਿੱਥੋਂ ਤੱਕ ਵੀ ਇਹ ਫਰੀਦਕੋਟ ਰਾਜਸਥਾਨ ਤੱਕ ਇਸ ਦਾ ਅਸਰ ਜਾਂਦਾ ਹੈ ਅੱਗੇ ਪੱਤਣਾਂ 'ਤੇ ਮਿਲ ਕੇ, ਉਹ ਬਹੁਤ ਖਤਰਨਾਕ ਹੈ, ਕਿਉਂਕਿ ਲੁਧਿਆਣੇ ਦੀ ਡਾਈਂਗ ਇੰਡਸਟਰੀ ਜਿਹੜੀ ਦੇ ਰੰਗ ਨੇ, ਕੈਮੀਕਲ ਨੇ ਖਤਰਨਾਕ, ਕਿਉਂਕਿ ਵਾਟਰ ਟਰੀਟਮੈਂਟ ਨਹੀਂ ਹੁੰਦਾ। ਇਸੇ ਤਰ੍ਹਾਂ ਜਲੰਧਰ ਦਾ ਲੈਦਰ ਕੰਪਲੈਕਸ ਦਾ ਹਾਲ ਹੈ, ਜਿਹੜਾ ਚਮੜੇ ਦੀ ਰੰਗਾਈ ਜਾਂ ਹੋਰ ਜਿੰਨਾ ਵੀ ਕੈਮੀਕਲ ਫੈਕਟਰੀਆਂ ਦਾ ਪਾਣੀ ਹੈ, ਇਹਨਾਂ ਦਰਿਆਵਾਂ ਨਦੀਆਂ ਦੇ ਵਿੱਚ ਸੁੱਟਿਆ ਜਾਂਦਾ ਹੈ। ਕਾਲੀ ਵੇਈਂ, ਚਿੱਟੀ ਵੇਈਂ ਇਸ ਦੀਆਂ ਮਿਸਾਲਾਂ ਨੇ। ਖੈਰ, ਇਸ ਬੁੱਢੇ ਨਾਲੇ ਦੇ ਵਿੱਚ ਸੀਵਰੇਜ ਅਤੇ ਇੰਡਸਟਰੀ ਦਾ ਜਿਹੜਾ ਵੇਸਟ ਹੈ ਉਹ ਡਿੱਗਦਾ। ਹੈਵੀ ਮੈਟਲ ਪਾਣੀ ਦੇ ਨਾਲ ਸਿੰਚਾਈ ਹੁੰਦੀ ਹੈ। ਸੋ ਖਾਦ ਪਦਾਰਥਾਂ ਦੇ ਵਿੱਚ ਖਾਣਯੋਗ ਵਾਲੇ ਜਿਹੜੇ ਖਾਣਯੋਗ ਪਦਾਰਥ ਨੇ, ਉਹਨਾਂ ਦੇ ਵਿੱਚ ਵੀ ਬਹੁਤ ਭਾਰੀ ਤੱਤ ਹੈਵੀ ਮੈਟਲ ਪਾਇਆ ਗਿਆ। ਇਹ ਪੰਜਾਬ ਯੂਨੀਵਰਸਿਟੀ ਦੇ ਖੋਜੀਆਂ ਨੇ ਇਹ ਰਿਪੋਰਟ ਕੱਢੀ ਹੈ। ਇਸ ਸੰਬੰਧੀ ਅੰਜਲੀ ਰਾਏ ਨੇ ਦੱਸਿਆ ਕਿ ਗੋਬਿੰਦ ਸਾਗਰ ਰਿਜ਼ਰਵ ਤੇ ਰੋਪੜ ਵੈਟਲੈਂਡ ਨੂੰ ਜਦੋਂ ਚੈੱਕ ਕੀਤਾ ਗਿਆ ਤੇ ਉੱਥੇ ਰੋਪੜ ਵੈਟਲੈਂਡ ਦਾ ਪਾਣੀ ਜਿਹੜਾ ਪੀਣ ਦੇ ਲਾਇਕ ਨਹੀਂ, ਰੋਪੜ ਜਲਗਾ ਦਾ ਪਾਣੀ ਪੀਣ ਦੇ ਲਾਇਕ ਨਹੀਂ। ਕਹਿਣ ਨੂੰ ਭਾਵੇਂ ਜਲਗਾ ਕਹਿੰਦੇ, ਪਰ ਜਲ ਇਹਦਾ ਉਹ ਨਹੀਂ ਜਿਹਦੇ ਬਾਰੇ ਗੁਰਬਾਣੀ ਕਹਿੰਦੀ ਹੈ ਕਿ ਜਲ ਮਿਲਿਆ ਪਰਮੇਸ਼ਰ ਮਿਲਿਆ।
ਤੇ ਪਹਿਲਾ ਪਾਣੀ ਜਿਉ ਹੈ ਜਿੱਤ ਹਰਿਆ ਸਭ ਕੋਈ, ਉਹ ਅਸੀਂ ਛੱਡਿਆ ਹੀ ਨਹੀਂ। ਸੋ ਗੋਬਿੰਦ ਸਾਗਰ ਦੇ ਵਿੱਚ ਪਾਣੀ ਦੇ ਵਿੱਚ ਜਿਹੜਾ ਪੀਐਚ ਅਤੇ ਐਲਕਲਿਨਿਟੀ ਹੈ, ਜਿਹੜਾ ਖਾਰਾਪਣ ਹੈ, ਉਹ ਪੋਸਟ ਮੌਨਸੂਨ ਸੀਜ਼ਨ ਦੇ ਵਿੱਚ ਵੱਧ ਜਾਂਦਾ ਹੈ। ਹਾਲਾਂਕਿ ਮੌਨਸੂਨ ਸੀਜ਼ਨ ਦੇ ਵਿੱਚ ਬਾਰਿਸ਼ ਹੁੰਦੀ ਹੈ, ਥੋੜ੍ਹਾ ਜਿਹਾ ਸ਼ੁੱਧ ਹੋ ਜਾਂਦਾ ਹੈ ਪਾਣੀ, ਹਾਲਾਂਕਿ ਪੋਸਟ ਮੌਨਸੂਨ ਸੀਜ਼ਨ ਦੇ ਵਿੱਚ ਇਹ ਬਹੁਤ ਵੱਧ ਜਾਂਦਾ, ਇਹਦੇ 'ਚ ਜਿਹੜਾ ਖਾਰਾਪਣ ਅਤੇ ਪੀਐਚ ਲੈਵਲ ਹੈ। ਹਾਲਾਂਕਿ ਰੋਪੜ ਵੈਟਲੈਂਡ ਦੇ ਵਿੱਚ ਪ੍ਰੀ ਅਤੇ ਪੋਸਟ ਮੌਨਸੂਨ ਦੋਨਾਂ ਦੇ ਵਿੱਚ ਹੀ ਜਿਹੜਾ ਅਲਕਲਿਨਿਟੀ ਅਤੇ ਗੰਦਾ ਪਣ ਜਿਹੜਾ ਜ਼ਿਆਦਾ ਪਾਇਆ ਗਿਆ, ਖਾਰਾਪਣ ਜ਼ਿਆਦਾ ਪਾਇਆ ਗਿਆ। ਇਸੇ ਸਿਲਸਿਲੇ ਵਿੱਚ ਭਾਖੜਾ ਡੈਮ ਤੋਂ ਵੀ ਬਹੁਤ ਸਾਰੇ ਲੋਕ ਮੱਛੀਆਂ ਲਾਉਂਦੇ ਨੇ। ਸੋ ਭਾਖੜਾ, ਪੁਰਾਈਆਂ, ਕੌਸਰੀਆ, ਆਲਮਪੁਰ, ਕਤਲੀ ਅਤੇ ਰੋਪੜ ਹੈੱਡਵਰਕਸ 'ਤੇ ਵੀ ਪਾਣੀਆਂ ਦੇ ਵਿੱਚ ਹੈਵੀ ਮੈਟਲ ਦੀ ਮਾਤਰਾ ਦੇ ਵਿੱਚ ਕਾਫੀ ਬਦਲਾਅ ਪਾਇਆ ਗਿਆ, ਕਿਉਂਕਿ ਜਿਹੜਾ ਹਿਮਾਚਲ ਤੋਂ ਪਾਣੀ ਆਉਂਦਾ, ਭਾਵੇਂ ਨਦੀਆਂ ਦਾ ਆਉਂਦਾ, ਭਾਵੇਂ ਉਹ ਡੈਮ ਦਾ ਆਉਂਦਾ, ਉਹਦੇ 'ਚ ਵੀ ਸਭ ਅੱਛਾ ਨਹੀਂ ਹੈ। ਲਿਥੀਅਮ, ਐਲੂਮੀਨੀਅਮ, ਕ੍ਰੋਮੀਅਮ, ਲੈਡ ਅਤੇ ਯੂਰੇਨੀਅਮ ਸਮੇਤ 16 ਹੈਵੀ ਮੈਟਲ ਜ਼ਿਆਦਾਤਰ ਏਰੀਏ ਦੇ ਵਿੱਚ ਪਾਏ ਗਏ। ਭਾਰਤ ਦੇ ਸਿਹਤ ਮਿਆਰਾਂ ਦੇ ਮੁਤਾਬਕ ਇਹ ਤਕਰੀਬਨ ਠੀਕ ਸੀਗੇ, ਹਾਲਾਂਕਿ CCM limit ਇਸ ਦੇ ਵਿੱਚ ਜ਼ਿਆਦਾ ਆ। ਸਤਲੁਜ ਦੇ ਹੇਠਲੇ ਖੇਤਰ ਦੇ ਵਿੱਚ ਐਲੂਮੀਨੀਅਮ, ਕ੍ਰੋਮੀਅਮ, ਕਾਪਰ ਅਤੇ ਜ਼ਿੰਕ ਜ਼ਿਆਦਾ ਪਾਇਆ ਗਿਆ। ਲਿਥੀਅਮ, ਆਇਰਨ ਅਤੇ ਕਾਰਬਨ ਮੋਨੋਡਾਈਆਕਸਾਈਡ ਅਤੇ ਸਟਾਸ਼ੀਅਮ ਅਤੇ ਸਟਾਰਨੇਟਮ ਅਤੇ ਬੇਰੀਅਮ ਅਤੇ ਅਰਸੈਨਿਕ ਅਤੇ ਯੂਰੇਨੀਅਮ ਜ਼ਿਆਦਾ ਪਾਇਆ ਗਿਆ, ਜਿਸ ਦਾ ਕਾਰਨ ਹੈ ਕਿ ਇੰਡਸਟਰੀਅਲ ਲੀਚਿੰਗ ਹੁੰਦੀ ਹੈ, ਟੂਰਿਜ਼ਮ ਅਤੇ ਐਗਰੀਕਲਚਰ ਐਕਟੀਵਿਟੀਜ਼ ਹੁੰਦੀਆਂ ਨੇ, ਇਹ ਇਸ ਦਾ ਕਾਰਨ ਬਣਦਾ ਹੈ। ਹਾਲਾਂਕਿ 2024 ਦੇ ਵਿੱਚ, 2014 ਦੇ ਵਿੱਚ ਇੱਕ ਸਟੱਡੀ ਹੋਈ ਸੀ, ਪੀਜੀਆਈ ਨੇ 2014 ਦੇ ਵਿੱਚ ਆਪਣੀ ਕੀਤੀ ਖੋਜ ਦੇ ਵਿੱਚ ਇਹ ਗੱਲ ਪੀਜੀਆਈ ਚੰਡੀਗੜ੍ਹ ਨੇ ਦੱਸਿਆ ਸੀ ਕਿ ਪ੍ਰਦੂਸ਼ਿਤ ਪਾਣੀ ਦੇ ਵਿੱਚ ਗੈਸਟਰੋ ਇੰਟਲਾਈਜੇਸ਼ਨ, ਅੱਖਾਂ ਅਤੇ ਸਕਿਨ ਅਤੇ ਹੱਡੀਆਂ ਦੇ ਰੋਗ ਦੀ ਸੰਭਾਵਨਾ ਪੈਦਾ ਕਰਦਾ ਹੈ। ਲੈਡ ਯਾਨੀ ਕਿ ਸਿੱਕਾ ਅਤੇ ਯੂਰੇਨੀਅਮ ਕਿਡਨੀ ਅਤੇ ਅੰਤੜੀਆਂ ਦੇ ਲਈ ਬਹੁਤ ਖਤਰਨਾਕ ਹੈ। ਇਹ ਤੱਤ ਫੂਡ ਚੇਨ ਦੇ ਵਿੱਚ ਸ਼ਾਮਲ ਹੋ ਕੇ ਇਨਸਾਨੀ ਸਿਹਤ 'ਤੇ ਬਹੁਤ ਬੁਰਾ ਅਸਰ ਪਾਉਂਦੇ ਨੇ। ਇਸੇ ਤਰ੍ਹਾਂ ਤੁਸੀਂ ਵੇਖੋ ਕਿ ਪੰਜਾਬ ਤੇ ਹਿਮਾਚਲ ਦੇ ਪਾਣੀਆਂ ਦੇ ਵਿੱਚ ਪਾਏ ਗਏ ਇਸ ਜ਼ਹਿਰੀਲੇ ਤੱਤਾਂ ਦੀ ਜਦੋਂ ਜਾਂਚ ਦੇ ਦੌਰਾਨ, ਇਹ ਭਾਵੇਂ ਬੇਸ਼ੱਕ ਨਾ ਦੇ ਬਰਾਬਰ ਹੈ, ਲੇਕਿਨ ਮੱਛਲੀਆਂ ਦਾ ਜਿਹੜਾ ਰਿਕਾਰਡ ਦੱਸਦਾ ਹੈ ਕਿ ਪਾਣੀ ਦੇ ਵਿੱਚ ਪਾਰਾ, ਸਿੱਕਾ ਮੌਜੂਦ ਹੈ, ਯੂਰੇਨੀਅਮ ਮੌਜੂਦ ਹੈ। ਇੱਕ ਸਾਲ ਦੇ ਵਿੱਚ 4 ਮੱਛਲੀਆਂ ਦੇ ਜਿਹੜੇ ਕੰਨ ਨੇ, ਜਿਨ੍ਹਾਂ ਨੂੰ ਓਟੋਲਿਥ ਕਿਹਾ ਜਾਂਦਾ, ਉਹਨਾਂ ਦੇ ਡਾਟੇ 'ਤੇ ਕੀਤੀ ਗਈ ਖੋਜ ਦੀ ਸਟੱਡੀ ਇਹ ਸਪਸ਼ਟ ਕਰਦੀ ਹੈ। ਇਸ ਸਿਲਸਿਲੇ ਵਿੱਚ ਇਹ ਖੋਜ ਤੋਂ ਪਤਾ ਲੱਗਦਾ ਕਿ ਰੋਪੜ ਵੈਟਲੈਂਡ ਦੇ ਵਿੱਚ ਯੂਰੇਨੀਅਮ ਸਭ ਤੋਂ ਜ਼ਿਆਦਾ ਹੈ। ਹਿਮਾਚਲ ਸਮੇਤ ਬਾਕੀ ਖੇਤਰਾਂ ਦੇ ਵਿੱਚ ਲੈਡ ਯਾਨੀ ਕਿ ਸਿੱਕਾ ਆ। ਦੇਸ਼ ਦੇ ਵਿੱਚ ਪਹਿਲੀ ਵਾਰੀ ਮੱਛਲੀਆਂ ਦੇ ਇਹ ਜਿਹੜੇ ਕੰਨ ਨੇ, ਜਿਨ੍ਹਾਂ ਨੂੰ ਐਟੋਲਿਥ ਦਾ ਉਪਯੋਗ ਪ੍ਰਦੂਸ਼ਣ ਜਾਂਚ ਦੇ ਲਈ ਕੀਤਾ ਗਿਆ। ਕੰਨ ਦਾ ਰਿਕਾਰਡ ਜ਼ਿਆਦਾ ਵਿਸ਼ਵਾਸਯੋਗ ਹੁੰਦਾ ਹੈ, ਇਸ ਲਈ ਪੰਜਾਬ ਯੂਨੀਵਰਸਿਟੀ ਨੇ ਇਹ ਰਿਸਰਚ ਉਹਨਾਂ ਦੇ ਕੰਨਾਂ 'ਤੇ ਕੀਤੀ ਹੈ, ਮੱਛਲੀਆਂ ਦੇ।
ਅਗਲਾ ਕਹਿੰਦਾ ਨਾ ਵੀ ਆਹ ਦੇਖ ਲੈ ਖਰਗੋਸ਼ ਦੇ ਕੰਨ ਵਰਗਾ ਨੋਟ, ਕਿਉਂਕਿ ਕੰਨ ਬਾਡੀ ਦਾ ਬਹੁਤ ਸੈਂਸਿਟਿਵ ਪਾਰਟ ਹੈ। ਇਹ ਪਹਿਲੀ ਵਾਰੀ ਹੈ ਜਿਹੜੀ ਖੋਜ ਕੀਤੀ ਗਈ ਹੈ ਇਹਨਾਂ ਮੱਛਲੀਆਂ ਦੇ ਕੰਨਾਂ ਤੋਂ, ਨਹੀਂ ਤਾਂ ਉਹਨਾਂ ਦੇ ਮਿਹਦੇ ਤੋਂ ਜਾਂ ਉਹਨਾਂ ਦੀ ਸਕਿਨ ਤੋਂ ਜਾਂਚ ਹੁੰਦੀ ਹੈ ਅਲੱਗ-ਅਲੱਗ। ਇਹ ਕੰਨਾਂ ਤੋਂ ਜਾਂਚ ਪਹਿਲੀ ਵਾਰੀ ਕੀਤੀ ਹੈ ਪੰਜਾਬ ਯੂਨੀਵਰਸਿਟੀ ਦੀ ਇਸ ਰਿਸਰਚਰ ਅੰਜਲੀ ਰਾਣਾ ਤੇ ਉਹਨਾਂ ਦੀ ਟੀਮ ਨੇ। ਇਸ ਸਿਲਸਿਲੇ ਵਿੱਚ ਹੁਣ ਤੁਸੀਂ ਵੇਖੋ ਕਿ ਬੰਦਾ ਕਹਿੰਦਾ ਯਾਰ ਡੈਮ ਦੀ ਮੱਛੀ ਲਿਆਂਦੀ, ਹਰੀਕੇ ਦੀ ਮੱਛੀ ਲਿਆਂਦੀ, ਤੇ ਕਈ ਤਾਂ ਲਿਆ ਕੇ ਇੱਧਰ ਉੱਧਰੋਂ ਹਰੀਕੇ ਦੇ ਨਾਂ 'ਤੇ ਵੇਚੀ ਜਾਂਦੇ ਆ। ਸੋ ਇਸ ਸਿਲਸਿਲੇ ਵਿੱਚ ਇਹ ਜਿਹੜੀ ਪਾਣੀਆਂ ਦੀ ਸਥਿਤੀ ਹੈ ਨਾ ਕਿ ਸਤਲੁਜ ਦੇ ਵਿੱਚ ਵੀ ਜਾਂ ਜਿਹੜੀਆਂ ਉੱਥੇ ਜਿਹੜੀ ਇੰਡਸਟਰੀਅਲ ਲਿੰਚਿੰਗ ਹੁੰਦੀ ਹੈ, ਜੋ ਇੰਡਸਟਰੀ ਵਾਲੇ ਗੰਦ ਪਾਉਂਦੇ ਨੇ ਉਦਯੋਗਾਂ ਵਾਲੇ, ਜਾਂ ਜਿਹੜਾ ਟੂਰਿਜ਼ਮ ਬਹੁਤ ਵੱਧ ਗਿਆ, ਉਹ ਵੀ ਇਸ ਦਾ ਕਾਰਨ ਬਣਦਾ ਹੈ। ਸੋ ਇਸ ਤੋਂ ਪਹਿਲਾਂ ਇਹ ਜਿਹੜਾ ਮੱਛਲੀ ਦੇ ਸੌਫਟ ਟਿਊਜ਼ਨ ਜਾਣੀ ਕਿ ਲੀਵਰ, ਕਿਡਨੀ, ਮਸਲ, ਗਿਲਸ ਤੇ ਕੈਲਸੀਫਾਈਡ ਟਿਸ਼ੂ ਜਾਂ ਉਹਦੀ ਸਕਲ ਤਾਂ ਉਹਦੇ ਸਪਾਈਨ ਆਦਿ 'ਤੇ ਉਪਯੋਗ ਕਰਕੇ ਵਾਟਰ ਬਾਡੀ ਦੇ ਪੋਲੂਸ਼ਨ ਦੀ ਮੋਨੀਟਰਿੰਗ ਕੀਤੀ ਜਾਂਦੀ ਸੀ। ਜਾਣੀ ਇਹ ਮੱਛੀ ਦੇ ਵੱਖਰੇ ਜਿਹੜੇ ਪਾਰਟ ਨੇ ਉਹਨਾਂ ਤੋਂ ਹੀ ਵਾਟਰ ਬਾਡੀ ਦੇ ਵਿੱਚ ਪਾਣੀਆਂ 'ਚ ਪੋਲੂਸ਼ਨ ਦੀ ਮੋਨੀਟਰਿੰਗ ਕੀਤੀ ਜਾਂਦੀ ਸੀ ਅਤੇ ਉਸ ਦੌਰਾਨ ਉਹ ਸ਼ੋਰਟ ਟਰਮ ਸਟੱਡੀ ਦੇ ਵਿੱਚ ਕੰਮ ਆਉਂਦੇ ਸੀਗੇ। ਹਾਲਾਂਕਿ ਉਸ ਸਮੇਂ ਐਕਸਪੋਜ਼ਰ ਦੇ ਮੁਤਾਬਕ ਬਦਲਾਅ ਵੀ ਹੁੰਦੇ ਰਹਿੰਦੇ ਸੀਗੇ। ਸੋ ਮੱਛਲੀਆਂ ਦੇ ਕਿਸਮਾਂ ਦਾ ਰਿਕਾਰਡ ਕਰਨ ਦੇ ਲਈ ਅਲੀਗੜ੍ਹ ਯੂਨੀਵਰਸਿਟੀ ਦੇ ਵਿੱਚ ਵੀ ਅਜਿਹੀ ਸਰਚ ਕੀਤੀ ਗਈ ਹੈ। ਸੋ US, UK ਅਤੇ ਮਲੇਸ਼ੀਆ ਦੇ ਵਿੱਚ ਵੀ ਇਸ ਦਾ ਉਪਯੋਗ ਬਾਇਓ ਮੋਨੀਟਰਿੰਗ ਦੇ ਤੌਰ 'ਤੇ ਕੀਤਾ ਜਾਂਦਾ ਹੈ। ਇਸ ਰਿਪੋਰਟ ਨੂੰ ਹਿਮਾਚਲ ਅਤੇ ਪੰਜਾਬ ਸਰਕਾਰ ਨੂੰ ਭੇਜਿਆ ਜਾਏਗਾ। ਪਰ ਰਿਪੋਰਟ ਨੂੰ ਕੀ ਕਰਨੀ ਹੈ, ਲਾ ਕੇ ਅਗਲੇ ਨੇ ਪੈਗ ਖਾ ਕੇ ਮੱਛੀ ਦਾ ਪੀਸ ਕਹਿ ਦੇਣਾ ਕੁਛ ਨਹੀਂ ਹੁੰਦਾ, ਯੂਰੇਨੀਅਮ ਖਤਮ ਕਰਨ ਵਾਲੀ ਦਵਾਈ ਆਪਾਂ ਪੀ ਲਈ, ਆਪਾਂ ਨੂੰ ਕੀ ਹੋਣਾ। ਸੋ ਅਸੀਂ ਇਸ ਤਰ੍ਹਾਂ ਦੀਆਂ ਸਰਕਾਰਾਂ ਵਾਲੇ ਲੋਕ ਹਾਂ, ਕਿਉਂਕਿ ਆਪਾਂ ਕੱਲ੍ਹ ਵੀ ਗੱਲਬਾਤ ਕੀਤੀ ਹੈ, ਜਦੋਂ ਇਸ ਤਰ੍ਹਾਂ ਦੇ ਮਸਲੇ 'ਤੇ ਗੱਲਬਾਤ ਹੁੰਦੀ ਹੈ ਤਾਂ ਸਰੋਤਿਆਂ ਦਾ ਰੁਝਾਨ ਨਹੀਂ ਹੁੰਦਾ। ਜੇ ਸਰੋਤਿਆਂ ਦਾ ਰੁਝਾਨ ਨਹੀਂ ਤਾਂ ਸਰਕਾਰਾਂ ਦਾ ਕੀ ਰੁਝਾਨ ਹੋਣਾ। ਉਹ ਅਗਲਾ ਕਹਿੰਦਾ ਯਾਰ ਕਦੇ ਕਦਾਈ ਸਾਲ 6 ਮਹੀਨੇ ਬਾਅਦ ਖਾਣੀ ਆ, ਆਪਾਂ ਨੂੰ ਕੀ ਹੁੰਦਾ। ਸੋ ਕੱਲ੍ਹ ਜਿਸ ਤਰ੍ਹਾਂ ਵਿਪਨ ਰਾਜਾ ਨੇ ਵੀ ਹੋਰਾਂ ਨੇ ਆਖਿਆ ਕਿ ਇਹ ਜਿਹੜਾ ਮੱਛੀ ਦੇ ਵਿੱਚ ਵਰਤਿਆ ਜਾਂਦਾ ਜਿਹੜਾ ਉਹ ਫਾਰਮੂਲੇ ਨਾਂ ਦਾ ਪਦਾਰਥ ਹੈ ਨਾ, ਜਿਹੜਾ ਮੋਰਚਰੀ ਦੇ ਵਿੱਚ ਹੁੰਦਾ, ਡੈੱਡ ਬੋਡੀ ਨੂੰ ਲਾਇਆ ਜਾਂਦਾ ਕਿ ਉਹਦੇ 'ਤੇ ਬੈਕਟੀਰੀਆ ਨਾ ਫੈਲੇ, ਉਹ ਸੜੇ ਨਾ, ਉਹ ਸ਼ਰੇਆਮ ਮੱਛੀ ਨੂੰ ਲਾਇਆ ਜਾਂਦਾ। ਉਹ ਕਹਿੰਦੇ ਜਿੰਨਾ ਵੀ ਫਰੋਜ਼ਨ ਅਮਰੀਕਾ ਦੇ ਵਿੱਚ ਹੈ, ਉਹ ਸਾਰੇ ਫਰੋਜ਼ਨ ਨੂੰ, ਭਾਵੇਂ ਮੀਟ ਹੈ, ਮਟਨ ਹੈ, ਫਿਸ਼ ਹੈ, ਉਹ ਸਾਰੇ ਨੂੰ ਉਹ ਲੱਗਿਆ ਹੁੰਦਾ। ਇਸ ਕਰਕੇ ਉਹਨੂੰ ਜੇ ਫਰੋਜ਼ਨ ਲਿਆ ਕੇ ਤੁਸੀਂ ਖਾਂਦੇ ਹੋ, ਹੱਲ ਤਾਂ ਕੋਈ ਹੈ ਨਹੀਂ। ਹੁਣ ਕਿਹੜਾ ਤੁਸੀਂ ਆਪਣਾ ਮੁਰਗਾ ਆਪਣਾ ਖੁੱਡੇ 'ਚੋਂ ਕੱਢ ਕੇ ਵੱਢ ਲੈਣਾ ਜਾਂ ਬੱਕਰਾ ਪਾਲ ਕੇ ਵੱਢ ਲੈਣਾ। ਸੋ ਇਸ ਕਰਕੇ ਬਿਹਤਰ ਇਹ ਹੈ ਕਿ ਉਹਦਾ ਜਿੰਨਾ ਕੁ ਵੀ ਉਪਯੋਗ ਕਰਨ ਤੋਂ ਪਹਿਲਾਂ ਉਹਦੀ ਧੋ ਧੁਆਈ ਕਰ ਸਕੋ, ਇਹ ਸ਼ਾਇਦ ਚੰਗਾ ਆ। ਸੋ ਇਹ ਫਾਰਮਲਿਨ ਤੁਹਾਡੀ ਕਿਡਨੀ, ਤੁਹਾਡਾ ਅੰਤੜੀਆਂ ਜਾਂ ਤੁਹਾਡੇ ਸਰੀਰ ਨੂੰ ਬਹੁਤ ਬੁਰੀ ਤਰ੍ਹਾਂ ਡੈਮੇਜ ਕਰਦਾ।
ਸੋ ਇਸ ਕਰਕੇ ਕਦੇ ਉਹ ਮੈਂ ਅਕਸਰ ਕਹਿਣਾ ਹੁੰਦਾ ਕਿ ਚੈੱਕ ਕਰ ਲਿਆ ਕਰੋ, ਜੇ ਉਹਦੇ 'ਤੇ ਗੰਦੀ ਮੱਖੀ ਬਹਿੰਦੀ ਹੈ ਤਾਂ ਇਹਦਾ ਮਤਲਬ ਉਹ ਸ਼ੁੱਧ ਹੈ, ਖਾ ਲਓ। ਜੇ ਉਹਦੇ 'ਤੇ ਮੱਖੀ ਨਹੀਂ ਬਹਿੰਦੀ ਨਾ, ਤਾਂ ਇਹਦਾ ਮਤਲਬ ਪਤਾ ਕਿ ਉਹਨੂੰ ਫਾਰਮੋਲਿਨ ਲੱਗਿਆ, ਕਿਉਂਕਿ ਉਹ ਮੱਖੀ ਉਹਦੇ ਉੱਪਰ ਉੱਡੀ ਜਾਂਦੀ ਹੈ, ਕਿਉਂਕਿ ਉਹਨੂੰ ਜੋ ਸਮੈਲ ਆਉਂਦੀ ਹੈ ਕੈਮੀਕਲ ਦੀ, ਉਹ ਨਹੀਂ ਬੈਠਦੀ। ਹਾਲਾਂਕਿ ਹੌਲੀ ਹੌਲੀ ਹੁਣ ਜਿਸ ਤਰ੍ਹਾਂ ਗਾਵਾਂ ਵੀ ਚੂਚੇ ਖਾਈ ਜਾਂਦੀਆਂ ਨੇ, ਆਹ ਤੁਸੀਂ ਵੇਖੋ ਹੈਦਰਾਬਾਦ ਜਾਂ ਹੋਰ ਸ਼ਹਿਰਾਂ 'ਚ ਜਿੱਥੇ ਮਟਨ ਮੁਟਨ ਦੇ ਲਿਫਾਫੇ ਸੁੱਟੇ ਹੁੰਦੇ ਨੇ ਨਾ ਖਾਲੀ, ਉੱਥੇ ਗਾਵਾਂ ਵੀ ਮਾਸ ਖਾਣ ਲੱਗ ਪਈਆਂ। ਸ਼ੇਰ ਤਾਂ ਮਾਸ ਖਾਂਦਾ ਸੀ, ਮਸਲਨ ਗਾਵਾਂ ਵੀ ਮਾਸਾਹਾਰੀ ਹੋ ਗਈਆਂ। ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਯਾਰ ਇਹ ਜਿਹੜਾ ਉਹ ਖਾ ਰਹੀਆਂ ਨੇ ਲਿਫਾਫੇ ਸੁਆਦਲੇ ਬੜੇ ਹੁੰਦੇ ਨੇ, ਵਿੱਚ ਮਾੜਾ ਮੋਟਾ ਤਰੀ ਤੁਰੀ ਲੱਗੀ ਹੁੰਦੀ ਹੈ, ਕੋਈ ਸੰਖੀ ਸੁੰਖੀ ਪਈ ਹੁੰਦੀ ਹੈ, ਨਾਲੇ ਪੋਲੀਆਂ ਬਹੁਤ ਹੁੰਦੀਆਂ ਨੇ ਨਾ। ਚਿਕਨ ਤਾਂ ਤੁਸੀਂ ਮੜਕ ਮੜਕ ਵੱਢੀ ਜਾਓ, ਪਤਾ ਹੀ ਨਹੀਂ ਲੱਗਦਾ ਹੱਡੀ ਹੈ ਜਾਂ ਲੈਗ ਪੀਸ ਹੈ। ਸੋ ਗਾਵਾਂ ਵੀ ਮਾਸ ਖਾਂਦੀਆਂ ਨੇ ਇਸ ਮੁਲਕ ਦੇ ਵਿੱਚ। ਸੋ ਇਸ ਕਰਕੇ ਕੀਤਾ ਕੀ ਜਾਵੇਗਾ ਭਾਈ, ਮੱਖੀਆਂ ਵੀ ਹੋ ਸਕਦਾ ਫਾਰਮੂਲੇ ਨਾਲ ਤੇ ਬਹਿਣ ਲੱਗ ਗਈਆਂ ਹੋਣ। ਸੋ ਦੋਸਤੋ, ਇਹ ਸੀ ਰਿਪੋਰਟ ਕਿ ਪੰਜਾਬ ਅਤੇ ਪਾਣੀਆਂ ਦੇ ਵਿੱਚ ਜਿਹੜੀ ਸਥਿਤੀ ਕੀ ਹੈ। ਵੈਸੇ ਇਸ ਤਰ੍ਹਾਂ ਦੀਆਂ ਰਿਪੋਰਟਾਂ ਕਈ ਵਾਰੀ ਡਰਾਉਣ ਵਾਲੀਆਂ ਹੁੰਦੀਆਂ ਨੇ, ਹੈ ਨਾ। ਸੋ ਇਸ ਕਰਕੇ ਜਿੰਨਾ ਕੁ ਵੀ ਖਾਓ, ਸਾਦਾ ਖਾਓ, ਘਰ ਦਾ ਖਾਣਾ ਖਾਓ, ਇਹ ਚੀਜ਼ਾਂ ਬਿਹਤਰ ਨੇ। ਸੋ ਸੋਮਵਾਰ ਤੋਂ ਸ਼ਨੀਵਾਰ ਸਵੇਰੇ 6:30 ਤੋਂ 8:30 ਅਤੇ ਸ਼ਾਮੀ 7:30 ਤੋਂ 9:30 ਤੁਹਾਡੇ ਨਾਲ ਲਾਈਵ ਮੁਲਾਕਾਤ ਹੁੰਦੀ ਹੈ। ਇਹਨਾਂ ਪ੍ਰੋਗਰਾਮਾਂ ਦਾ ਲਿੰਕ ਤੇ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਨ ਵਾਸਤੇ ਆਪਣਾ ਪਟਿਆਲਾ ਸਟੂਡੀਓ ਦਾ ਨੰਬਰ 9876309655। ਲਓ ਜੀ, ਦਰਿਆ ਦੇ ਕੰਢੇ ਇਸ ਵਕਤ ਜਾਨੀਆਂ ਚਾਲ ਤੋਂ ਸਤਨਾਮ ਭਾਜੀ ਜੁੜੇ ਨੇ। ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਟੋਣਾ ਜੀ, ਕੀ ਹਾਲ ਆ?
ਬਸ ਵਧੀਆ, ਤੁਹਾਡੇ ਦਰਿਆਵਾਂ ਦਾ ਜ਼ਿਕਰ ਕਰਦੇ ਹਾਂ ਰਾਤ ਦੇ।
ਸੁਣੀ ਜਾਂਦੇ ਆ ਜੀ। ਪਹਿਲਾਂ ਤਾਂ ਧੰਨਵਾਦ ਆ ਤੁਹਾਡਾ ਬਹੁਤ ਬਹੁਤ, ਤੁਸੀਂ ਭਾਜੀ ਹੁਣਾਂ ਦੀ ਜਿਹੜੀ ਰਿਪੋਰਟ ਕੱਲ੍ਹ ਵੀ ਡਾਕਟਰ ਸਾਹਿਬ ਦੀ ਗੱਲਬਾਤ ਕਰਵਾਈ ਆ।
ਹਾਂ। ਹੂੰ
ਤੇ ਚਾਹੀਦਾ ਟੋਣਾ ਜੀ ਇਹ ਹੈ ਕਿ ਜਿਹੜੀ ਹਰੀਕੇ ਰੱਖ ਆ ਨਾ, ਉਹਦਾ ਏਰੀਆ ਬਹੁਤ ਘੱਟ ਚੁੱਕਾ ਆ।
ਹੂੰ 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 ਹੂੰ
ਸਰਕਾਰ ਨੂੰ ਸਭ ਪਟਵਾਰੀਆਂ ਨੂੰ, ਸਭ ਤਹਿਸੀਲਦਾਰਾਂ ਨੂੰ ਸਭ ਕੁਝ ਪਤਾ ਆ।
ਹੂੰ
ਆ ਪਿੱਛੇ 5 ਸਾਲ ਪਹਿਲਾਂ ਦੀ ਗੱਲ ਹੈ, ਅਸੀਂ ਇੱਕ ਅਫਸਰ ਸਾਹਿਬ ਇਹਨਾਂ ਦੇ ਜਿਹੜੇ ਸੀਗੇ ਇੱਥੇ ਮਿਲੇ ਉਹਨਾਂ ਨੂੰ ਸੁਲਤਾਨਪੁਰ ਲੋਧੀ ਵਿੱਚ।
ਹੂੰ
ਅਸੀਂ ਕਿਹਾ ਵੀ ਸਰ ਵੀ ਇਹਨਾਂ ਨੂੰ ਹੱਲ ਕੀਤਾ ਜਾਵੇ ਇਹਦਾ ਕੋਈ ਵੀ। ਰੱਖ ਦੇ ਵਿੱਚ ਟੋਣਾ ਜੀ ਇਦਾਂ ਦੇ ਹਾਲਾਤ ਹੋ ਗਏ ਆ ਕਿ ਗਾਰ ਜੰਮ ਜੰਮ ਕੇ ਨਾ ਉੱਥੇ ਪਾਣੀ ਵੀ ਹੈ ਨੀਗਾ,
ਹੂੰ
ਤੇ ਉਹਨੂੰ ਖਾਲੀ ਕਰਕੇ ਜਿੱਦਾਂ ਤੁਸੀਂ ਗੱਲ ਕਰਦੇ ਸੀਗੇ, ਅਸੀਂ ਆਹ ਗੱਲ ਕੀਤੀ ਹੋਈ ਹੈ ਉਹਨਾਂ ਦੇ ਕੋਲ ਕਿ ਉਹਦੇ ਵਿੱਚ ਸੈਰ ਵਾਸਤੇ ਜਿੱਦਾਂ ਲੋਕ ਟੂਰਿਸਟ ਆਉਂਦੇ ਆ,
ਹੂੰ
ਕਿਸ਼ਤੀਆਂ ਚਲਾਈਆਂ ਜਾਣ, ਸਭ ਕੁਝ ਹੱਲ ਹੋ ਸਕਦਾ, ਉਹਦਾ ਏਰੀਆ ਵਧਾਇਆ ਜਾ ਸਕਦਾ, ਕਿਉਂਕਿ ਏਰੀਆ ਜਿੰਨੀ ਰੱਖਿਆ ਉਹਦੇ ਵਿੱਚੋਂ ਅੱਧੇ ਦੇ ਵਿੱਚੋਂ ਜ਼ਿਆਦਾ ਵਿੱਚੋਂ ਸਿਲਟ ਜੰਮ ਚੁੱਕੀ ਆ
ਜੀ, ਓਕੇ।
ਦਰਿਆ। ਕਿਉਂਕਿ ਜਿਹੜੀ ਹੁਣ ਗਿੱਬ ਆਉਂਦੀ ਆ ਪਹਾੜਾਂ ਤੋਂ ਰੁੜ ਕੇ ਮਿੱਟੀ ਆਉਂਦੀ ਆ, ਐਤਕੀ ਹੜ੍ਹ ਆਇਆ ਤੇ ਸਾਡੀ ਜ਼ਮੀਨ ਆ ਦਰਿਆ ਵਿੱਚ, ਉਹ 'ਚ 2-2 ਫੁੱਟ ਮਿੱਟੀ ਪੈ ਗਈ ਆ।
ਹੂੰ ਅੱਛਾ ਜੀ।
ਸਿਲਟ ਜਿਹੜੀ ਉਹ ਦਰਿਆ ਪਹਾੜੀ ਮਿੱਟੀ ਆਉਂਦੀ ਆ ਪੱਕੀ, 2-2 ਫੁੱਟ ਪੈ ਗਈ ਸਾਡੇ।
ਹੂੰ ਹੂੰ ਹੂੰ
ਤੇ ਲਾ ਲਓ ਜਿੱਥੇ ਉਹ ਜਾ ਕੇ ਪਾਣੀ ਰੁਕਦਾ ਆ ਸਾਰਾ ਹਰੀਕੇ, ਉੱਥੇ ਕਿੱਦਾਂ ਕਿੰਨੀ ਕਿੰਨੀ ਪਈ ਹੋਊਗੀ।
ਹੂੰ ਹੂੰ ਹੂੰ
ਉਹਦੀ ਸਫਾਈ ਵੀ ਹੋਣੀ ਚਾਹੀਦੀ ਹੈ ਨਾ। ਅਸੀਂ ਤਾਂ ਸਿਰਫ ਰੱਬ ਦੇ ਆਸਰੇ ਤੁਹਾਡੇ ਕਹਿਣ ਵਾਂਗੂ ਛੱਡਿਆ ਸਾਰਾ ਕੁਛ ਹੀ,
ਹੂੰ
ਇਸ ਕਾਰਨ ਉੱਥੇ ਇਹ ਦਿੱਕਤ ਆ ਰਹੀ ਆ, ਪਾਣੀ ਘਟ ਰਿਹਾ ਵਾ। ਬਾਕੀ ਕੁਛ ਕਿਸਾਨ ਜਿਹੜੇ ਆ ਲਾਗੇ, ਉਹ ਆਪਣਾ ਰਕਬਾ ਵਧਾਈ ਜਾਂਦੇ ਆ,
ਹੂੰ ਹੂੰ।
ਉਹਦੇ ਵੱਲ ਕੋਈ ਧਿਆਨ ਨਹੀਂ ਦੇ ਰਿਹਾ।
ਹੂੰ ਹੂੰ।
ਕਿਉਂਕਿ ਆਉਣ ਵਾਲਾ ਸਮਾਂ ਜਿੱਦਾਂ ਤੁਸੀਂ ਦੱਸ ਰਹੇ ਹੋ ਕਿ ਹੁਣ ਮੈਂ ਤਾਂ ਦਰਿਆ ਦੇ ਲਾਗੇ ਆ, ਹੁਣ ਵੀ ਦਰਿਆ ਦੇ ਲਾਗੇ ਬੈਠਾ ਆ।
ਹੂੰ ਹੂੰ।
Tiwana ਜੀ, 4-5 ਦਿਨ ਪਹਿਲਾਂ ਪਾਣੀ ਆਇਆ ਵਾ ਤੇ ਹੁਣ ਕੁਛ ਸਾਫ਼ ਹੋਇਆ ਪਾਣੀ,
ਅੱਛਾ ਜੀ।
ਵਰਨਾ ਪਾਣੀ ਬਿਲਕੁਲ ਕਾਲਾ। ਇੱਕ ਸਾਡੇ ਇਹ ਦਰਿਆ ਹੋ ਗਿਆ, ਇੱਕ ਸਾਡੇ ਤੋਂ 7 ਕਿਲੋਮੀਟਰ।
ਉਹ ਫਿਰ ਸਾਰਾ ਇੰਡਸਟਰੀ ਕਰਕੇ, ਇੰਡਸਟਰੀ ਦਾ ਕਾਲਾ ਪਾਣੀ ਪਾਇਆ ਹੋਊ ਵਿੱਚ।
ਹਾਂ Tiwana ਜੀ, ਬਿਲਕੁਲ ਆਉਂਦਾ ਹੀ, ਉਹ ਲੁਧਿਆਣਾ ਹੀ ਆਉਂਦਾ ਸਾਰਾ।
ਹੂੰ ਹੂੰ।
ਅਸਲ 'ਚ ਤੁਹਾਨੂੰ ਮੈਂ ਸੱਚਾਈ ਦੱਸਾਂ ਕਿ ਸਿਆਲ ਸਾਰਾ ਲੁਧਿਆਣੇ ਦਾ ਗੰਦਾ ਨਾਲਾ ਹੀ ਵਗਦਾ ਇਹਦੇ ਵਿੱਚ, ਇੱਕ ਭੋਰਾ ਵੀ ਪਾਣੀ ਨਹੀਂ ਛੱਡਿਆ ਜਾਂਦਾ ਬਿਲਕੁਲ ਇਹਦੇ ਵਿੱਚ।
ਅੱਛਾ। ਓਕੇ।
ਇਹ ਸੱਚ ਆ ਕਿ ਅਸੀਂ ਵੇਖ ਆਏ ਆ ਉੱਥੇ ਕਿ ਪਾਣੀ 'ਚ ਆਉਂਦਾ ਹੀ ਨਹੀਂਗਾ, ਦੂਜਾ ਪਾਣੀ ਸਾਫ਼ ਆਉਂਦਾ ਹੀ ਨਹੀਂਗਾ ਇਹਦੇ ਵਿੱਚ, ਸਿਰਫ ਲੁਧਿਆਣੇ ਦਾ ਹੀ ਪਾਣੀ ਆਉਂਦਾ ਆ। ਇਹ 'ਚ ਪਾਣੀ ਸਿਰਫ ਉਦੋਂ ਹੀ ਆਉਂਦਾ ਵਾ ਜਦੋਂ ਕੋਈ ਬਾਰਿਸ਼ ਬੁਰਸ਼ ਦੀ ਗੱਲਬਾਤ ਹੁੰਦੀ ਆ ਕਿ ਥੋੜਾ ਬਹੁਤਾ ਡੈਮ ਖਾਲੀ ਕਰਨਾ ਆ, ਉਦੋਂ ਹੀ ਪਾਣੀ ਆਉਂਦਾ ਇਹ 'ਚ।
ਹੂੰ ਹੂੰ। ਅੱਛਾ।
ਹਾਂਜੀ, ਤੁਸੀਂ ਕਿਤੇ ਸਿਆਲ ਵਿੱਚ, ਤੁਹਾਨੂੰ ਮੈਂ ਕਹਾਂਗਾ ਤੁਸੀਂ ਇਹਦੀ ਵੀਡੀਓ ਬਣਾ ਕੇ ਲਿਆਇਓ, ਮੈਂ ਤਾਂ ਬਣਾ ਕੇ ਵੇਖੀ, ਕਿਉਂਕਿ ਕੈਮਰੇ ਵਿੱਚ ਉਹ ਕੈਪਚਰ ਨਹੀਂ ਹੋ ਸਕਦੀ ਚੀਜ਼ ਜਿਹੜੀ ਆਪਾਂ ਨੰਗੀ ਅੱਖ ਨਾਲ ਵੇਖ ਸਕਦੇ ਹਾਂ।
ਹੂੰ ਹੂੰ। ਜੀ ਜੀ।
ਤੇ ਹੁਣ ਉਹ ਸੱਚ ਹੋਈ ਜਾਂਦਾ ਕਿ ਪਾਣੀ ਪੰਜਾਂ ਦਰਿਆਵਾਂ ਵਾਲਾ ਜ਼ਹਿਰੀ ਹੋ ਗਿਆ ਵਾ। ਅਸੀਂ ਸਮਝਣਾ ਕਦੋਂ ਆ?
ਹੂੰ ਹੂੰ।
ਨਾ ਤਾਂ ਕਿਸਾਨ ਸਮਝਦਾ। ਹੁਣ ਮੇਰੇ ਲਾਗੇ ਮੋਟਰ ਚੱਲਦੀ ਪਈ ਆ, ਚਲੋ ਝੋਨਾ ਲੱਗਣਾ ਆ
ਹੂੰ
ਤੇ ਮੋਟਰ ਚੱਲਦੀ ਪਈ ਆ। ਅਸੀਂ ਜਿਹੜਾ ਬਿਲਕੁਲ ਸਾਫ਼ ਪਾਣੀ ਆ, ਪਤਾ ਨਹੀਂ ਉਹ ਹਜ਼ਾਰਾਂ ਸਾਲਾਂ ਵਿੱਚ ਉੱਥੇ ਤੱਕ ਪਹੁੰਚਣਾ ਆ। ਦਰਿਆ ਦੇ ਕੰਢੇ ਤੇ 170-80 ਫੁੱਟ ਬੋਰ ਹੋ ਚੁੱਕਾ ਵਾ, ਬਿਲਕੁਲ ਦਰਿਆ ਦੇ ਕੰਢੇ ਤੇ ਮੈਂ ਬੈਠਾ ਆ।
ਹੂੰ। ਹੂੰ ਹੂੰ।
ਉੱਥੇ 20 ਫੁੱਟ ਵਾਲੇ, 25 ਫੁੱਟ ਵਾਲੇ ਬੋਰ ਬੰਦ ਹੋ ਗਏ ਜੀ, ਕਿਉਂਕਿ ਦਰਿਆ ਦੇ ਵਿੱਚ ਜਦੋਂ ਗੰਦਾ ਪਾਣੀ ਦੇ ਨਾਲ ਜਿਹੜੀ ਰਿਸੋਰਸ ਹੁੰਦਾ ਥੱਲੇ ਪਾਣੀ ਰਿਸਣਾ ਹੁੰਦਾ ਆ, ਉਹ ਬੰਦ ਹੋ ਗਏ, ਮਸਾਮ ਬੰਦ ਹੋ ਗਏ ਕੁਦਰਤੀ ਜਿਹੜੇ ਆ।
ਅੱਛਾ। ਹੂੰ ਹੂੰ। ਹੂੰ ਹੂੰ।
ਤੇ ਉੱਪਰਲੇ 30 ਫੁੱਟ ਵਾਲੇ ਬੋਰ ਸਾਡੇ ਚੱਲਦੇ ਹੁੰਦੇ ਸੀ, 30 ਫੁੱਟ ਵਾਲੇ ਬੋਰ ਬੰਦ ਹੋ ਚੁੱਕੇ ਆ।
ਹੂੰ ਹੂੰ।
ਇਹ ਇੱਕ ਤਰਾਸਦੀ ਆ ਆਉਣ ਵਾਲੇ ਸਮੇਂ ਵਿੱਚ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਕਿ ਸਾਨੂੰ ਖਾਣ ਪੀਣ ਵਾਸਤੇ ਸ਼ੁੱਧ ਚੀਜ਼ ਕੋਈ ਵੀ ਨਹੀਂ ਮਿਲਣੀ,
ਹੂੰ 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 ਹੂੰ।
ਕਿਉਂਕਿ ਅਨਾਜ ਜਿਹੜਾ ਆਪਾਂ ਪੈਦਾ ਕਰਾਂਗੇ, ਜਿਹੜੀ ਉਹਨੂੰ ਪਾਣੀ ਲਾਵਾਂਗੇ, ਉਹਦੇ ਤੱਤ ਉਹਦੇ ਵਿੱਚ ਆਉਣਗੇ। ਇਹ ਤਾਂ ਗੱਲ ਕੁਦਰਤੀ ਹੋਈ ਆ। ਤੁਸੀਂ ਲੈਡ ਵਾਲਾ ਪਾਣੀ ਲਾਉਂਦੇ ਹੋ ਤਾਂ ਉਹਦੀ ਲੈਡ ਵਿੱਚ ਚਾਹੇ ਕਣਕ ਆ ਚਾਹੇ ਮੱਕੀ ਆ, ਉਹਦੇ ਵਿੱਚ ਉਹਦੇ ਤੱਤ ਤਾਂ ਆਉਣਗੇ ਹੀ।
ਹੂੰ ਹੂੰ।
ਆਉਣੇ ਕਿੰਨੇ ਪਰਸੈਂਟ ਆ ਉਹ ਬਾਅਦ ਦੀ ਗੱਲ ਆ, ਉਹ ਸਾਇੰਸ ਖੋਜ ਕਰੇਗੀ ਵੀ ਕਿੰਨੇ ਪਰਸੈਂਟ ਆ ਇਹਦੇ ਵਿੱਚ, ਹਨਾ।
ਜੀ।
ਤੇ ਆਣਗੇ ਤਾਂ ਹੈਗੇ ਹੀ ਨਾ। ਬਾਕੀ ਦੂਜੀ ਗੱਲ ਹੈਗੀ ਆ ਇਹ ਕਿ ਸਰਕਾਰਾਂ ਉੱਤੇ ਸਾਰਾ ਕੁਝ ਛੱਡ ਕੇ ਸਾਡਾ ਸਰਨਾ ਨਹੀਂ ਹੈਗਾ।
ਹੂੰ ਹੂੰ।
ਅਸੀਂ ਜਿੱਥੇ ਗੱਲ ਪਾਣੀ ਨੂੰ ਸਾਫ਼ ਖਰਾਬ ਕਰਨ ਦੀ ਗੱਲ ਹੁੰਦੀ ਆ, ਮੈਂ ਇੱਕ ਰਿਪੋਰਟ ਡਾਕਟਰ ਆਪਣੇ ਜਿਹੜੇ ਵਰਿੰਦਰ ਸ਼ਰਮਾ ਜੀ ਦੀ, ਉਹ ਕਹਿੰਦੇ ਕਿ ਪਾਣੀ ਤਾਂ ਜਿੰਨਾ ਪਾਣੀ ਕਿਸਾਨ ਖਰਾਬ ਕਰਦਾ ਉਹਦੇ ਨਾਲੋਂ ਵੱਧ ਤਾਂ ਇੰਡਸਟਰੀ ਖਰਾਬ ਕਰ ਰਹੀ ਹੈ ਪਾਣੀ।
ਹੂੰ ਹੂੰ।
ਤੁਸੀਂ ਉੱਥੇ ਤੇ ਗੱਲ ਹੀ ਨਹੀਂ ਕਰਦੇ,
ਹਾਂ, ਡਾਕਟਰ ਦਵਿੰਦਰ ਸ਼ਰਮਾ ਦੀ ਆ ਪੈਪਸੀ ਵਗੈਰਾ ਬਾਰੇ ਜਾਂ ਆਈ ਸੀ, ਬਹੁਤ ਪਾਣੀ ਖਰਾਬ ਕਰਦੀਆਂ ਇੰਡਸਟਰੀ।
ਹਨਾ, ਕਿੰਨਾ ਪਾਣੀ ਉਹ ਖਰਾਬ ਕਰ ਰਹੀ ਆ।
ਹੂੰ
ਕਿਸਾਨ ਤਾਂ ਜੇ ਉਹਦੇ ਵਿੱਚ ਕਰਦਾ ਆ ਤਾਂ ਤੁਹਾਡੇ ਢਿੱਡ ਭਰਨ ਵਾਸਤੇ ਕਰਦਾ ਹੈ। ਪੈਪਸੀ ਨਾ ਪੀਓਗੇ ਮਰ ਥੋੜ੍ਹਾ ਚੱਲਾਂਗੇ ਆਪਾਂ।
ਹੂੰ ਹੂੰ।
ਜੀ।
ਪੈਪਸੀ ਦਾ ਜੇ ਹਨਾ, ਆਪਾਂ ਬਹੁਤ ਸਾਰੇ ਲੋਕਾਂ ਨੇ ਪੈਪਸੀ ਪੀਣੀ ਛੱਡੀ ਹੋਈ ਆ, ਆਪਾਂ ਨਹੀਂ ਪੀਂਦੇ ਠੰਡੇ।
ਹੂੰ।
ਤੇ ਰੋਟੀ ਨਹੀਂ ਛੱਡੀ ਕਿਸੇ ਨੇ ਵੀ, ਜਾਂ ਕਹੇ ਰੋਟੀ ਵੀ ਛੱਡਤੀ ਅਸੀਂ
ਬਿਲਕੁਲ।
ਹਨਾ। ਕਈ ਮਹਾਂਪੁਰਸ਼ ਦੇ ਕਹਿੰਦੇ ਆ ਰੋਟੀ ਨਾ ਖਾਵਾਂਗੇ ਬ੍ਰੈਡ ਖਾ ਲਾਂਗੇ। ਉਹ ਭਾਈ ਬ੍ਰੈਡ ਕਿਹੜਾ ਡਾਊਨਲੋਡ ਹੁੰਦੀ ਗੂਗਲ ਤੋਂ, ਉਹ ਵੀ ਤਾਂ ਆਟੇ ਦੀ ਬਣਦੀ ਆ,
ਆਹ ਉਹ ਤਾਂ ਉਦੋਂ ਵੀ ਖਤਰਨਾਕ ਹੈ।
ਉਹਦੇ ਵਿੱਚ ਵੀ ਹੋਰ ਜ਼ਹਿਰ ਪਾਈ ਹੋਈ ਆ ਉਹਨਾਂ ਨੇ।
ਹੂੰ।
ਇਸ ਵਾਸਤੇ ਟਿਵਾਣਾ ਜੀ ਅਸੀਂ ਤਾਂ ਇਹ ਸੋਚਦੇ ਹਾਂ, ਜਿੱਦਾਂ ਤੁਸੀਂ ਗੱਲ ਕਰੀ ਆ ਕਿ ਹਰੀਕੇ ਹੈਡ ਤੋਂ ਮੱਛੀਆਂ ਜਿਹੜੀਆਂ ਵਾ, ਅਸੀਂ ਗਏ, ਅਸੀਂ ਖੁਦ ਵੀ ਲਿਆਉਂਦੇ ਹੁੰਦੇ ਅੱਗੇ, ਲੇਕਿਨ ਜਦੋਂ ਤੁਸੀਂ ਦੱਸਿਆ ਸੀ ਨਾ ਵੀ ਇਹਦੇ ਉੱਤੇ ਮੱਖੀ ਬਹਿੰਦੀ ਆ ਕਿ ਨਹੀਂ ਬਹਿੰਦੀ, ਕਿਸੇ ਤੇ ਨਹੀਂ ਮੱਖੀ ਬਹਿੰਦੀ।
ਹੂੰ। ਹੂੰ। <laughs> ਉਹ ਸਾਰੀ ਫਾਰਮਲਿਨ ਵਾਲੀ ਹੈ, ਕਿਉਂਕਿ ਡੀਪ ਫਰੀਜ਼ਰ ਬਿਨਾਂ ਰਹਿ ਹੀ ਨਹੀਂ ਸਕਦੀ ਜੀ ਉਹ, ਬਹੁਤ ਖਤਰਨਾਕ ਹੈ।
ਹਾਂ, ਕਿਸੇ ਤੇ ਨਹੀਂ ਬਹਿੰਦੀ ਗੀ। ਕਿਉਂਕਿ ਮੈਂ ਲਿਆ ਕੇ ਨਾ ਮੱਛੀ ਇੱਕ ਵਾਰੀ ਤੇ ਥੋੜੀ ਜਿਹੀ ਪੀਸ ਕੱਟ ਕੇ ਤੇ ਮੈਂ ਬਾਹਰ ਰੱਖ ਦਿੱਤੀ, ਜਿੱਥੇ ਮੱਖੀਆਂ ਹੀ ਮੱਖੀਆਂ ਆ,
ਹੂੰ।
ਉਹ ਭੱਜਦੀਆਂ ਬਹੁਤ। ਮੈਂ ਕਿਹਾ ਮੱਖੀਆਂ ਭਜਾਉਣੀਆਂ ਹੋਣ ਤਾਂ ਮੱਛੀ ਲੈ ਆਓ ਉੱਥੋਂ।
ਦੱਸੋ।
ਹਾਂਜੀ, ਮੱਖੀ ਲਾਗੇ ਨਹੀਂ ਆਉਂਦੀ। ਫਿਰ ਮੱਖੀ ਸਿਆਣੀ ਹੋ ਗਈ ਨਾ।
ਹੂੰ। ਅੱਛਾ, ਜਿਹੜਾ ਇਹਦਾ ਕੁਛ ਰਿਪੋਰਟ ਸਾਡੇ ਉਸ ਇਲਾਕੇ ਦੇ ਮਿੱਤਰ ਦੱਸਦੇ ਆ ਹਰੀਕੇ ਪੱਤਣ ਵੱਲ ਦੇ, ਕਿ ਮਤਲਬ ਕੋਈ ਰਿਸ਼ਤੇਦਾਰਾਂ ਦੀ ਸਾਡਿਆਂ ਦੀ ਜ਼ਮੀਨ ਹੈ ਉੱਧਰ, ਉਹ ਦੱਸਦੇ ਆ, ਕਹਿੰਦੇ ਵੀ ਉਹ ਬਹੁਤ ਹਾਈ ਪਾਵਰ ਕਰੰਟ ਦਿੰਦੇ ਆ, ਉਹ ਦਰਿਆ 'ਚ ਵਾਇਰ ਸੱਟ ਦਿੰਦੇ ਆ ਥੋੜ੍ਹੀ ਦੇਰ ਲਈ ਇੱਕਦਮ, ਉਸ ਝਟਕੇ ਨਾਲ ਵੀ ਮੱਛੀ ਬਹੁਤ ਮਰਦੀ ਹੈ।
ਬਿਲਕੁਲ ਟਿਵਾਣਾ ਜੀ, ਜਿਹੜੀ ਉਹ ਰਾਤ ਵਾਲੀ ਗੁੱਲਣ ਮੱਛੀ ਦੀ ਗੱਲ ਤੁਸੀਂ ਕਰਦੇ ਆ, ਉਹ ਕਿੱਦਾਂ ਮਰਦੀ ਹੈ ਵਿਚਾਰੀ? ਏਦਾਂ ਹੀ ਮਰਦੀ ਆ ਉਹ ਵੀ,
ਹੂੰ। ਉਹ ਵੱਡਾ ਛੋਟਾ ਪੂੰਗ ਸਭ ਮਰ ਜਾਂਦਾ ਉਹਦੇ 'ਚ ਫਿਰ, ਹਨਾ।
ਕਿਉਂਕਿ ਸਭ ਖਤਮ ਹੋ ਜਾਂਦਾ। ਟਿਵਾਣਾ ਜੀ, ਅਸੀਂ ਪਾਪੀ ਹੋ ਜੇ, ਪਾਪ ਕਿੱਥੇ ਆ ਜੀ? ਅਸੀਂ ਪਾਪ ਪੁੰਨ ਦੀ ਗੱਲ ਕਰਦੇ ਆ, ਬਾਣੀ ਪੜ੍ਹਦੇ ਆ, ਪਾਠ ਕਰਾਈ ਜਾਂਦੇ ਆ।
ਹੂੰ। ਹੂੰ।
ਸੰਮੇ ਵਾਲੀ ਸਾਹਿਬ ਸੱਚ ਕਹਿੰਦੇ ਹੁੰਦੇ ਵੈਸੇ, ਚਲੋ ਉਹਨਾਂ ਦੀ ਗੱਲ ਕਈ ਵਾਰੀ ਤੇ ਕੌੜੀ ਸਾਨੂੰ ਵੀ ਲੱਗ ਜਾਂਦੀ ਆ, ਪਰ ਗੱਲ ਸੱਚ ਆ। ਉਹ ਕਹਿੰਦੇ ਕਮਲਿਆਂ ਵਾਂਗੂ ਪਾਠ ਕਰਾਈ ਜਾਂਦੇ ਆ, 100-100 ਪਾਠ ਆ ਜੀ।
ਬਿਲਕੁਲ ਬਿਲਕੁਲ।
ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸ ਦਿਆਂ, ਆ ਪਿਛਲੇ ਸ਼ਨੀਵਾਰ ਅਸੀਂ ਗਏ ਜੀ ਨਕੋਦਰ ਦੇ ਲਾਗੇ ਗੁਰਦੁਆਰਾ ਆ ਮਾਲੜੀ ਸਾਹਿਬ, ਸ਼ਾਇਦ ਤੁਹਾਨੂੰ ਪਤਾ ਹੋਵੇ
ਹੂੰ। ਹੂੰ। ਹਾਂ, ਮਾਲੜੀ ਸਾਹਿਬ ਪਤਾ ਮੈਨੂੰ। ਹੂੰ।
ਹਨਾ, ਤੇ ਪੰਜਵੇਂ ਪਾਤਸ਼ਾਹ ਦਾ ਗੁਰਦੁਆਰਾ, ਉੱਥੇ ਅਸੀਂ ਗਏ, ਘਰ ਦੇ ਕਹਿੰਦੇ ਜਾਣਾ ਹੈ, ਮੈਂ ਕਿਹਾ ਚਲੋ ਚਲੇ ਜਾਂਦੇ ਜੀ।
ਹੂੰ। ਹੂੰ।
ਟਿਵਾਣਾ ਜੀ ਅਰਦਾਸ ਹੋਈ 27.5 ਮਿੰਟ,
ਹੂੰ।
ਸੰਗਤ ਖੜੀ ਹੈ, 27.5 ਮਿੰਟ ਅਰਦਾਸ, 16 ਬਾਬਿਆਂ ਨੇ ਵੇਲਾਂ ਕੀਤੀਆਂ, 16 ਵੇਲਾਂ, 16 ਅਖੰਡ ਪਾਠ ਸੀ ਉਹਨਾਂ ਦੇ, 16 ਵੇਲਾਂ।
ਐਡੀ ਲੰਮੀ ਐਡੀ ਲੰਮੀ। ਅੱਛਾ।
ਹਾਂਜੀ, ਸੰਗਤ ਖੜੀ ਆ ਬਾਹਰ, ਗਰਮੀ ਧੁੱਪ 'ਚ ਮਰਦੀ ਮਰੇ, ਕਿਸੇ ਨੂੰ ਕੀ ਫਰਕ ਪੈਂਦਾ, ਬਾਬੇ ਤਾਂ ਅੰਦਰ ਬੈਠੇ ਸੀ ਚ।
ਹੂੰ। ਹੂੰ।
ਤੇ ਟਿਵਾਣਾ ਜੀ ਮੈਂ ਹਰ ਸੋਚਦਾ ਸੀ ਕਿ ਜੇ 50 ਹੁੰਦੀਆਂ ਇੱਥੇ ਪਾਠ 50 ਹੋਏ ਹੁੰਦੇ ਫੇਰ ਕੀ ਬਣਦਾ। ਉਹਨਾਂ ਦੇ ਪੋਤਿਆਂ ਦੇ ਵੀ ਨਾ ਜਿਨ੍ਹਾਂ ਨੇ ਪਾਠ ਕਰਵਾਇਆ, ਉਹਦੇ ਘਰ ਵਾਲੇ ਦਾ, ਫਿਰ ਬੀਬੀ ਦਾ, ਫਿਰ ਉਹਦੇ ਮੁੰਡੇ ਦਾ, ਫਿਰ ਉਹਦੀ ਘਰ ਵਾਲੀ ਦਾ, ਫਿਰ ਗਾਂਹ ਪੋਤੇ ਦਾ, ਪੰਜ ਪੰਜ ਨਾਂ ਇੱਕ ਜੀ ਦੇ ਲੈ ਕੇ ਅਰਦਾਸ ਦੇ ਵਿੱਚ।
ਹੂੰ। ਹੂੰ।
ਜਿਹੜੇ ਨੂੰ ਕਰ ਰਹੇ ਆ ਤੁਸੀਂ ਅਰਦਾਸ, ਉਹ ਅੰਨਾ ਵਾ ਕਿ ਬੋਲਾ ਵਾ?
ਹੂੰ।
ਜਿਹਨੂੰ ਆਪਾਂ ਕਹਿੰਦੇ ਬਿਨ ਬੋਲਿਆਂ ਸਭ ਕੁਝ ਜਾਣਦਾ, ਬਾਣੀ ਕਹਿੰਦੀ ਹੈ ਨਾ, ਫਿਰ ਉਹਨੂੰ ਇਦਾਂ ਦੀਆਂ ਅਰਦਾਸਾਂ 'ਚ ਨਾਮ ਲੈਣ ਦੀ ਲੋੜ ਹੈ ਕੋਈ?
ਹੂੰ ਹੂੰ ਬਿਲਕੁਲ।
ਜੋ ਤੁਸੀਂ ਕਰ ਰਹੇ ਹੋ ਟਿਵਾਣਾ ਜੀ, ਜਿੰਨਾ ਜਾਗਰੂਕ ਤੁਸੀਂ ਕਰ ਰਹੇ ਹੋ ਸਾਨੂੰ, ਕਿ ਇਹਦੇ ਵਿੱਚ ਤੁਹਾਨੂੰ ਹੁਣ ਅਰਦਾਸਾਂ ਕਰਨ ਦੀ ਲੋੜ ਵਾ ਕਿ ਮੇਰੇ ਮਿਹਨਤ ਨੂੰ ਫਲ ਪਾ ਨਹੀਂ ਪੈ ਰਿਹਾ, ਜਿੰਨਾ ਪੈ ਰਿਹਾ ਓਨਾ ਹੀ ਪੈਣਾ।
ਹੂੰ ਸਹੀ ਗੱਲ ਹੈ। Thank you.
ਅਸੀਂ ਇੰਨੇ ਕਮਲੇ ਹੋ ਚੁੱਕੇ ਹਾਂ ਕਿ ਸਾਡਾ ਕੋਈ ਹੱਲ ਨਹੀਂ ਹੈਗਾ।
ਹੂੰ
ਸਾਨੂੰ ਇਹ ਸਟੱਡੀ ਵਿੱਚ ਟਿਵਾਣਾ ਜੀ ਬੱਚਿਆਂ ਨੂੰ ਦੇਣਾ ਪਊਗਾ ਸਾਰਾ ਕੁਛ, ਕਿਉਂਕਿ ਜੇ ਅੱਜ ਤੁਸੀਂ ਸੁਧਾਰਨਾ ਸ਼ੁਰੂ ਕਰੋਗੇ ਨਾ, ਮੈਂ ਤਾਂ ਇੱਕ ਗੱਲ ਕਰਦਾ ਹੁੰਦਾ, 20 ਸਾਲਾਂ ਬਾਅਦ ਤੁਹਾਡਾ ਸੁਧਾਰ ਹੋਣਾ ਹੈ, ਕਿਉਂਕਿ ਬੱਚਿਆਂ ਨੂੰ ਇਹ ਗੱਲ ਦੱਸੋਗੇ ਤੇ 20 ਸਾਲਾਂ ਬਾਅਦ ਉਹ ਪੀੜ੍ਹੀ ਤਿਆਰ ਹੋਊਗੀ ਤਾਂ ਜਾ ਕੇ ਗੱਲ ਬਣੂਗੀ।
ਹੂੰ ਹੂੰ
ਜੇ ਬੱਚਿਆਂ ਨੂੰ ਚੋਰੀ ਕਰਨੀ ਸਿਖਾਉਂਦੇ ਆ, ਬੱਚਿਆਂ ਨੂੰ ਗਲਤ ਕੰਮ ਸਿਖਾਉਂਦੇ ਆ, ਮੱਥਾ ਹੀ ਟੇਕਣਾ ਤੁਸੀਂ, ਮੱਥਾ ਟੇਕਣ ਤੋਂ ਬਿਨਾਂ ਤੁਸੀਂ ਕੋਈ ਗੱਲ ਨਹੀਂ ਕਰਨੀ, ਤਰਕ ਦੀ ਗੱਲ ਨਹੀਂ ਕਰਨੀ। ਮੈਂ ਤਾਂ ਮੱਥਾ ਟੇਕਿਆ ਨਹੀਂ ਉੱਥੇ, ਫਿਰ ਬਹਿ ਗਿਆ ਵੀ ਚਲੋ ਪਾਸੇ ਹੋ ਗਏ, ਖੜੋ ਗਿਆ ਮੈਂ ਤਾਂ ਵੀ ਨਹੀਂ।
ਹੂੰ Thank you Chahal ਸਾਹਿਬ। ਬਿਲਕੁਲ ਬਿਲਕੁਲ ਬਿਲਕੁਲ, ਮਿਹਰਬਾਨੀ ਮਿਹਰਬਾਨੀ, thank you.
ਧੰਨਵਾਦ ਜੀ।
ਹੁਣ ਤੁਸੀਂ ਵੇਖੋ ਕਿ ਬਦ ਇੰਤਜ਼ਾਮੀ, ਇੱਕ ਪਾਸੇ ਪਾਣੀ ਦੀ ਇੰਨੀ ਕਿੱਲਤ ਹੈ, ਨਹਿਰਾਂ ਸੁੱਕੀਆਂ ਪਈਆਂ ਨੇ, ਅਤੇ ਉਹ ਦੂਸਰੇ ਬੰਨੇ ਤੁਸੀਂ ਵੇਖੋ ਕਿ ਮਾਲਵੇ ਦੇ 4 ਜ਼ਿਲ੍ਹਿਆਂ 'ਚ ਝੋਨਾ ਲੁਆਈ ਦਾ ਟਾਈਮ ਸ਼ੁਰੂ ਹੋ ਗਿਆ। ਕੋਟਲਾ ਬ੍ਰਾਂਚ ਦੀ ਬੰਦੀ ਨਾਲ ਮਾਲਵੇ ਦੇ 4 ਜ਼ਿਲ੍ਹਿਆਂ ਦੇ ਪਿੰਡ ਪ੍ਰਭਾਵਿਤ ਨੇ, ਨਹਿਰਾਂ ਸੁੱਕੀਆਂ ਨੇ, ਪਾਣੀ ਨਾ ਮਿਲਣ 'ਤੇ ਕਿਸਾਨ ਪਰੇਸ਼ਾਨ ਨੇ। ਹਾਲਾਂਕਿ ਜਲ ਸਰੋਤ ਵਿਭਾਗ ਮਾਨਸਾ ਦੇ ਐਕਸੀਅਨ ਜਗਮੀਤ ਸਿੰਘ ਭੰਖਰ ਨੇ ਦੱਸਿਆ ਕਿ ਸ਼ਾਮ ਤੱਕ ਅੱਜ ਪਾਣੀ ਛੱਡ ਦਿੱਤਾ ਜਾਏਗਾ। ਕੋਟਲਾ ਬ੍ਰਾਂਚ ਦੇ ਵਿੱਚ 14 ਜੂਨ ਦੀ ਸ਼ਾਮ ਨੂੰ ਯਾਨੀ ਕਿ ਕੱਲ੍ਹ ਤੱਕ ਪਾਣੀ ਪੂਰੀ ਮਾਤਰਾ 'ਚ ਛੱਡਿਆ ਜਾਏਗਾ। ਸੋ ਕੋਟਲਾ ਬ੍ਰਾਂਚ ਦੇ 4 ਜ਼ਿਲ੍ਹਿਆਂ ਨੂੰ ਪਾਣੀ ਸਪਲਾਈ ਹੁੰਦਾ ਹੈ, ਜਿਸ ਸਿਲਸਿਲੇ ਵਿੱਚ ਕਹਿੰਦੇ ਉਸ ਨੂੰ ਮੁੱਖ ਰੱਖਦਿਆਂ ਸਫਾਈ ਤੇ ਕਿਨਾਰਿਆਂ ਦੀ ਮਜ਼ਬੂਤੀ ਦਾ ਕਾਰਜ 14 ਜੂਨ ਤੱਕ ਸਰਕਾਰ ਦੇ ਹੁਕਮਾਂ 'ਤੇ ਚੱਲ ਰਿਹਾ। ਸੋ ਇਸ ਵਾਰੀ ਜ਼ਿਆਦਾ ਗਰਮੀ ਹੋਣ ਕਰਕੇ ਜਿਹੜਾ ਇਹ ਪਾਣੀ ਛੱਡਣ 'ਚ ਜਿਹੜੀ ਦਿੱਕਤ ਆਈ ਹੈ। ਦੂਸਰੇ ਪਾਸੇ ਤੁਸੀਂ ਵੇਖੋ ਕਿ ਪੰਜਾਬ ਸਰਕਾਰ ਨੇ ਕਿਸਾਨਾਂ ਨੂੰ ਝੋਨੇ ਦੀ ਸਿੱਧੀ ਬਿਜਾਈ ਲਈ ਉਤਸ਼ਾਹਤ ਕਰਨ ਦੇ ਲਈ ਭਾਵੇਂ 1500 ਰੁਪਏ ਫੀ ਏਕੜ ਰਾਸ਼ੀ ਦੇਣ ਦਾ ਪ੍ਰਚਾਰ ਕੀਤਾ ਹੈ, ਪਰ ਸਿੱਧੀ ਬਿਜਾਈ ਤੇ ਝੋਨੇ ਦੀ ਪਨੀਰੀ ਰਾਹੀਂ ਲੁਆਈ ਵਾਲੇ ਕਿਸਾਨ ਹੁਣ ਨਹਿਰੀ ਪਾਣੀ ਦੀ ਵੱਡੀ ਦਿੱਕਤ ਦਾ ਸਾਹਮਣਾ ਕਰ ਰਹੇ ਨੇ। ਅਤੇ ਇੱਧਰ ਮਾਨਸਾ ਇਲਾਕੇ 'ਚੋਂ ਲੰਘਦੀ ਜਿਹੜੀ ਕੋਟਲਾ ਬ੍ਰਾਂਚ ਦੇ ਕਾਰਨ 4 ਜ਼ਿਲ੍ਹਿਆਂ ਦੇ ਸੰਗਰੂਰ, ਬਰਨਾਲਾ, ਬਠਿੰਡਾ ਦੇ ਲੋਕ ਵੱਡੀ ਪੱਧਰ 'ਤੇ ਇਸ ਪਾਣੀ ਦੀ ਘਾਟ ਨਾਲ ਮਾਨਸਾ ਵਾਲੇ ਪ੍ਰਭਾਵਿਤ ਨੇ ਅਤੇ ਸਿੱਧੀ ਬਿਜਾਈ ਵਾਲੇ ਕਿਸਾਨਾਂ ਨੂੰ ਮਜਬੂਰਨ ਮਹਿੰਗੇ ਭਾਅ 'ਤੇ ਡੀਜ਼ਲ ਫੂਕ ਕੇ ਖੇਤਾਂ ਨੂੰ ਝੋਨਾ ਲਾਉਣਾ ਪੈ ਰਿਹਾ ਖੇਤਾਂ 'ਚ। ਸੋ ਜਿਸ ਕਰਕੇ ਉਹ ਜਿਹੜਾ 1500 ਰੁਪਏ ਦੇਣ ਦਾ ਵਾਅਦਾ ਉਹ ਫੁਰਰ ਹੋ ਗਿਆ। ਹਾਲਾਂਕਿ ਇਸ ਸੰਬੰਧੀ ਕਿਸਾਨ ਜਿਹੜੇ ਨੇ ਉਹ ਉਜ਼ਰ ਕਰ ਰਹੇ ਨੇ। ਦੂਸਰੇ ਪਾਸੇ ਤੁਸੀਂ ਵੇਖੋ ਕਿ ਉੱਧਰ ਲਹਿਰਾ ਗਾਗਾ ਦੇ ਲਾਗਿਓਂ ਜਿਹੜੀ ਘੱਗਰ ਬ੍ਰਾਂਚ ਨਹਿਰ ਲੰਘਦੀ ਆ, ਉਹਦੇ ਵਿੱਚ ਪਾਣੀ ਜ਼ਿਆਦਾ ਛੱਡੇ ਜਾਣ ਕਰਕੇ ਸਵੇਰੇ 9 ਵਜੇ 25 ਫੁੱਟ ਚੌੜਾ ਪਾੜ ਪੈ ਗਿਆ, ਜਿਹੜਾ ਸ਼ਾਮ ਤੱਕ ਹੋਰ ਵੱਧ ਗਿਆ। ਮਤਲਬ ਨਹਿਰਾਂ ਪਾਣੀ ਇੱਕ ਪਾਸੇ ਇੰਨਾ ਝੱਲਦੀਆਂ ਨੇ, ਉੱਥੇ ਜ਼ਿਆਦਾ ਛੱਡ ਦਿੱਤਾ ਜਾਂਦਾ, ਕਿਉਂਕਿ ਅੱਗੇ ਸਖਤੀ ਵੀ ਸੀ ਕਿ ਨਹਿਰਾਂ 'ਤੇ ਡੰਗਰ ਨਾ ਵਾੜੋ, ਪਰ ਅੱਜ ਕੱਲ੍ਹ ਕੌਣ ਹਟਦਾ। ਅਤੇ ਕੋਈ ਵਿੱਚ ਦੀ ਟਰੈਕਟਰ ਕੱਢੀ ਜਾਂਦਾ, ਕੋਈ ਟਰੈਕਟਰ ਨਦੀ ਨਹਿਰ 'ਚ ਵੜ ਕੇ ਧੋਈ ਜਾਂਦਾ, ਕੋਈ ਮੱਝਾਂ ਨੁਹਾਈ ਜਾਂਦਾ, ਬੀਬੀਆਂ ਕੱਪੜੇ ਧੋਈ ਜਾਂਦੀਆਂ। ਤੁਸੀਂ ਵੇਖੋ ਆਹ ਦੰਦਰਾਲੇ ਕੋਲ ਸਾਡੇ ਨਹਿਰ ਲੰਘਦੀ ਸੀ, ਬੀਬੀਆਂ ਬਾਲਟੀਆਂ ਭਰ ਕੇ ਆ ਜਾਂਦੀਆਂ ਸੀ, ਹੁਣ ਤਾਂ ਮੇਰੇ ਖਿਆਲ ਕਈ ਪਿੰਡਾਂ 'ਚ ਹਟ ਗਈਆਂ। ਉਹ ਸਾਰਾ ਸਾਬਣ, ਸੋਡਾ, ਕੈਮੀਕਲ ਉਹ ਸਾਰਾ ਉਹਨਾਂ 'ਚ ਸੁੱਟੀ ਜਾਂਦੇ ਨੇ।
ਸੋ ਜਿਸ ਸਿਲਸਿਲੇ ਵਿੱਚ ਇਹ ਜਿਹੜਾ ਪਾੜ ਪੈਣ ਦੇ ਨਾਲ ਖੇਤ ਭਾਵੇਂ ਖਾਲੀ ਨੇ, ਨੁਕਸਾਨ ਤੋਂ ਬਚਾਅ ਹੋਇਆ, ਪਰ ਤੁਸੀਂ ਵੇਖੋ ਕਿ ਹਜ਼ਾਰਾਂ ਲੱਖਾਂ ਗੈਲਨ ਪਾਣੀ ਤਾਂ ਬਰਬਾਦ ਹੋਇਆ। ਸੋ ਇਸ ਸਿਲਸਿਲੇ ਵਿੱਚ ਉਹ ਇਸ ਨੂੰ ਪਾੜ ਨੂੰ ਪੂਰਨ ਦੇ ਲਈ ਨਹਿਰੀ ਵਿਭਾਗ ਦੇ ਜਾਂ ਜਿਹੜੇ ਆ ਮਨਰੇਗਾ ਵਾਲੇ ਉਹ ਵਰਕਰ ਲਾਏ ਹੋਏ ਨੇ। ਸੋ ਇਹ ਲਹਿਰਾ ਗਾਗਾ ਦੇ ਵਿੱਚ ਜਿਹੜੀ ਘੱਗਰ ਬ੍ਰਾਂਚ ਆ ਉਸ ਦੇ ਵਿੱਚ ਪਾੜ ਪਿਆ। ਸੋ ਇਹ ਸਿਲਸਿਲਾ ਕਿਤੇ ਨਾ ਕਿਤੇ ਅਸੀਂ ਵੀ ਜ਼ਿੰਮੇਵਾਰੀ ਨਹੀਂ ਚੁੱਕਦੇ। ਕਿਸੇ ਬਾਬੇ ਦੇ ਡੇਰੇ 'ਤੇ ਕੋਈ ਕੰਮ ਹੋਵੇ, ਇੱਕ ਟਰੈਕਟਰ ਦੀ ਲੋੜ ਆ ਤੇ 36 ਟਰੈਕਟਰ ਇੱਕ ਦੂਸਰੇ ਤੋਂ ਮੂਹਰੇ ਲੈ ਕੇ ਪਹੁੰਚ ਜਾਂਗੇ। ਪਰ ਗੱਲ ਇਹ ਹੈ ਕਿ ਸਾਂਝੀ ਬੁੱਢੀ ਤੇ ਪਿੱਟੇ ਕੌਣ? ਕਿਤੇ ਪਿੰਡ ਦਾ ਰਾਹ ਰਸਤਾ ਠੀਕ ਕਰਨਾ ਹੋਵੇ, ਕਿਤੇ ਸੜਕ 'ਤੇ ਰੋੜਾ ਪਿਆ ਹੋਵੇ ਤਾਂ ਸਾਡੇ 'ਚੋਂ ਕਿੰਨੇ ਕੁ ਨੇ ਜਿਹੜੇ ਉਹ ਸੜਕ 'ਤੇ ਰੋੜਾ ਜਾਂ ਬਿਗ ਟੋਆ ਸੜਕ 'ਤੇ ਪਿਆ, ਬਿਗ ਟੋਆ, ਅਤੇ ਉਹਨੂੰ ਪੂਰਨ ਦੇ ਲਈ ਅਸੀਂ ਕਿੰਨਾ ਕੁ ਅੱਗੇ ਆਉਂਦੇ ਹਾਂ? ਸਵਾਲ ਇਸ ਗੱਲ ਦਾ ਵੀ ਆ। ਖੈਰ, ਨਾਲ ਨਾਲ ਪੰਜਾਬ ਦੀ ਸਿਆਸਤ ਦੀ ਵੀ ਗੱਲ ਕਰਾਂਗੇ। ਅੱਜ ਅਕਾਲੀ ਦਲ ਦੀ ਵੀ ਕੋਰ ਕਮੇਟੀ ਦੀ ਮੀਟਿੰਗ ਹੈ ਅਤੇ ਕੋਰ ਕਮੇਟੀ ਦੀ ਮੀਟਿੰਗ ਦੇ ਵਿੱਚ ਸੁਖਬੀਰ ਬਾਦਲ ਨੂੰ ਕਈ ਵਿਰੋਧਾਂ ਦਾ ਸਾਹਮਣਾ ਵੀ ਕਰਨਾ ਪੈ ਸਕਦਾ ਹੈ, ਪਰ ਵਿਰੋਧ ਢੀਂਡਸਾ ਪਰਿਵਾਰ ਦਾ ਵੀ ਹੋ ਰਿਹਾ। ਸੋ ਅੱਜ ਅਕਾਲੀ ਦਲ ਨੇ ਆਪਣੀ ਇਲੈਕਸ਼ਨ ਦੀ ਪੜਚੋਲ ਦੇ ਵਾਸਤੇ ਕੋਰ ਕਮੇਟੀ ਦੀ ਮੀਟਿੰਗ ਰੱਖੀ ਹੈ ਕਿ 13 ਸੀਟਾਂ 'ਚੋਂ 12 ਕਿਵੇਂ ਹਾਰ ਗਏ। ਸੋ ਬਠਿੰਡਾ ਭਾਵੇਂ ਜਿੱਤਣ 'ਚ ਕਾਮਯਾਬ ਰਹੇ, ਪਰ ਇਸ ਸੰਬੰਧੀ ਅੱਜ 3 ਵਜੇ ਚੰਡੀਗੜ੍ਹ ਪਾਰਟੀ ਦੇ ਮੁੱਖ ਦਫ਼ਤਰ ਦੇ ਵਿੱਚ ਇਹ ਜਿਹੜੀ ਮੀਟਿੰਗ ਰੱਖੀ ਗਈ ਹੈ, ਜਿਸ ਦੌਰਾਨ ਇਹ ਵੇਖਣਾ ਹੋਏਗਾ ਕਿ ਉਸ ਦੇ ਵਿੱਚੋਂ ਕੀ ਕੁਛ ਨਿਕਲਦਾ।